ਅੱਜ ਸੰਗਰੂਰ ਵਿਖੇ ਪੰਜਾਬ ਦੇ 70 ਸਟੇਸ਼ਨਾਂ ਤੋਂ ਇਕੱਠੇ ਹੋਏ ਫਾਇਰ ਬ੍ਰਿਗੇਡ ਦੇ ਕੱਚੇ ਕਰਮਚਾਰੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਸਾਹਮਣੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਨੌਕਰੀ ਤੇ ਪੱਕੇ ਕਰਨਾ ਅਤੇ ਤਨਖਾਹ ਸਮੇਂ ਸਿਰ ਮਿਲਣਾ ਮੁਲਾਜ਼ਮਾਂ ਦੀਆਂ ਮੁੱਖ ਮੰਗਾਂ ਨੇ। ਉਹਨਾਂ ਕਿਹਾ ਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਉਹ ਕੱਚੇ ਮੁਲਾਜ਼ਮਾਂ ਦੇ ਤੌਰ ਤੇ ਕੰਮ ਕਰ ਰਹੇ ਨੇ, ਪਰ ਪੰਜਾਬ ਸਰਕਾਰ ਨੇ ਹੁਣ ਤੱਕ ਉਹਨਾਂ ਨੂੰ ਪੱਕਾ ਕਰਨ ਵੱਲ ਕੋਈ ਧਿਆਨ ਨਹੀਂ ਦਿੱਤਾ। ਦੂਜੀ ਮੁੱਖ ਮੰਗ ਇਹ ਕਿ ਉਹਨਾਂ ਨੂੰ ਹਰ ਮਹੀਨੇ ਸਮੇਂ ਸਿਰ ਤਨਖਾਹ ਮਿਲਣੀ ਚਾਹੀਦੀ ਹੈ। ਮੁਲਾਜ਼ਮਾਂ ਨੇ ਕਿਹਾ ਕਿ ਉਹਨਾਂ ਨੂੰ ਜਲਦ ਤੋਂ ਜਲਦ ਪੱਕਾ ਕੀਤਾ ਜਾਵੇ, ਕਿਉਂ ਜੋ ਕੱਚੇ ਹੋਣ ਕਾਰਨ ਉਹਨਾਂ ਨੂੰ ਕਈ-ਕਈ ਮਹੀਨੇ ਤਨਖਾਹ ਨਹੀਂ ਮਿਲਦੀ, ਜਿਸ ਕਾਰਨ ਘਰ ਦਾ ਗੁਜ਼ਾਰਾ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਕੱਚੇ ਮੁਲਾਜ਼ਮਾਂ ਨੇ ਕਿਹਾ ਕਿ ਸਰਕਾਰ ਜੇਕਰ ਉਹਨਾਂ ਦੀਆਂ ਮੰਗਾਂ ਨਹੀਂ ਮੰਨਦੀ ਤਾਂ ਉਹ ਦੀਵਾਲੀ ਤੱਕ ਪੱਕਾ ਮੋਰਚਾ ਵੀ ਲਗਾ ਸਕਦੇ ਨੇ।
ਇਹ ਲੰਮੇ ਸਮੇਂ ਤੋਂ ਜੀ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਸੀਗੇ ਜਿਹੜੇ ਕੱਚੇ ਸੀਗੇ, ਉਹ ਕਾਫੀ ਟਾਈਮ ਤੋਂ ਸੰਘਰਸ਼ ਕਰ ਰਹੇ ਸੀ। ਸਰਕਾਰ ਨੂੰ ਵੀ 4 ਸਾਲ ਹੋ ਗਏ, ਅਜੇ ਤੱਕ ਸਰਕਾਰ ਨੇ ਇਹਨਾਂ ਮੁਲਾਜ਼ਮਾਂ ਦਾ ਕੋਈ ਹੱਲ ਨਹੀਂ ਕੀਤਾ ਹੈਗਾ। ਤੇ ਰੋਸ ਦੇ ਵਿੱਚ ਇਹ ਅੱਜ ਸੀਐਮ ਸੰਗਰੂਰ ਕੋਠੀ ਵੱਲ ਵਧਣਾ ਆ ਸਾਰੇ ਮੁਲਾਜ਼ਮਾਂ ਨੇ ਚੌਂਕ ਦੇ ਵਿੱਚੋਂ, ਤੇ ਅਸੀਂ ਪੂਰੇ ਜੋਸ਼ ਨਾਲ ਜਾਵਾਂਗੇ। ਇਹ ਜਿਹੜੇ ਆਊਟਸੋਰਸ ਤੇ ਕੱਚੇ ਮੁਲਾਜ਼ਮ ਨੇ, ਉਹਨਾਂ ਦਾ ਲੱਗਿਆ ਹੋਇਆ ਜੀ ਧਰਨਾ, ਤੇ ਉਹਨਾਂ ਦੀ ਜਿਹੜੀਆਂ ਮੰਗਾਂ ਨੇ ਕਿ ਸਾਨੂੰ ਪੱਕੇ ਕਰੋ, ਸਾਡੇ ਜਿਹੜੇ ਮੁਲਾਜ਼ਮ ਨੇ 10-10 ਸਾਲਾਂ ਤੋਂ ਕੱਚੇ ਨੇ, ਉਹਨਾਂ ਨੂੰ ਪੱਕੇ ਕਰੋ।
ਸਾਡੀਆਂ ਸਿਰਫ ਸਰ ਦੋ ਮੰਗਾਂ ਨੇ। ਇੱਕ ਤਾਂ ਸਾਨੂੰ ਆਊਟਸੋਰਸ ਤੋਂ ਪੱਕੇ ਕੀਤਾ ਜਾਵੇ ਤੇ ਦੂਸਰੀਆਂ ਮੰਗਾਂ ਸਾਡੀ ਮਤਲਬ ਤਨਖਾਹ ਦੇ ਵਿੱਚ ਵਾਧਾ ਕੀਤਾ ਜਾਵੇ, ਕਿਉਂਕਿ ਤੁਸੀਂ ਦੇਖੋ ਜੀ, ਅਸੀਂ 10,000 ਤੇ ਕੰਮ ਕਰਦੇ ਹਾਂ, ਠੀਕ ਆ, ਬਰਾਬਰ ਡਿਊਟੀਆਂ ਕਰਦੇ ਹਾਂ, ਵੀਆਈਪੀ ਡਿਊਟੀਆਂ, ਠੀਕ ਹੈ, VOTING duty, ਤੇ ਸੀਐਮ ਸਾਹਿਬ ਦੇ ਨਾਲ ਕਾਫਲੇ ਦੇ ਵੀ ਡਿਊਟੀ ਕਰਦੇ ਹਾਂ। ਅਸੀਂ ਅੱਗਾਂ ਵੀ ਬੁਝਾਉਂਦੇ ਹਾਂ, ਲੋਕਾਂ ਦੀ ਜਾਨ ਮਾਲ ਦੀ ਰਾਖੀ ਵੀ ਕਰਦੇ ਹਾਂ। ਸਾਨੂੰ ਸਿਰਫ 10,000 ਦਿੱਤਾ ਜਾਂਦਾ।